ਇਹ ਤੁਸੀਂ ਦੇਖਿਆ ਕਿ ਭਾਖੜਾ ਮੇਨ ਲਾਈਨ ਜਿਹੜੀ ਕਿ ਚਨਾਥਲ ਕਲਾਂ ਦੇ ਆਪਾਂ ਪੁਲ ਤੇ ਖੜੇ ਆ, ਇਹ ਨਹਿਰ ਅੱਗੇ ਪਟਿਆਲੇ ਤੋਂ ਹੋ ਕੇ ਹਰਿਆਣੇ ਨੂੰ ਔਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਨੂੰ ਜਾਂਦੀ ਹੈ, ਜਿਹਦੇ ਤੋਂ ਖੇਤਾਂ ਨੂੰ ਔਰ ਪੀਣ ਵਾਲਾ ਪਾਣੀ ਮੁਹੱਈਆ ਹੁੰਦਾ ਹੈ। ਆਪਾਂ ਦੇਖਿਆ ਕਿ ਇਹ ਨਹਿਰ ਨੇ ਪੰਦਰਾਂ ਪੰਦਰਾਂ ਫੁੱਟ ਦਾ ਪਾੜ ਜਿਹੜਾ ਆ ਸਾਈਡਾਂ ਨੂੰ, ਖੱਬੇ ਪਾਸੇ ਵੀ ਤੇ ਸੱਜੇ ਪਾਸੇ ਵੀ, ਚਨਾਥਲ ਵਾਲੇ ਪਾਸੇ ਵੀ ਔਰ ਟੌੜੇ ਵਾਲੇ ਪਾਸੇ ਵੀ, ਦੋਨਾਂ ਸਾਈਡਾਂ ਤੇ ਪਾ ਲਿਆ ਔਰ ਇਸ ਦਾ ਕਿਸੇ ਵੇਲੇ ਵੀ ਟੁੱਟਣ ਦਾ ਖਤਰਾ ਹੈ। ਔਰ ਇਹ ਕਈ ਦਿਨਾਂ ਤੋਂ ਇਸ ਤਰ੍ਹਾਂ ਪਾੜ ਪਾਉਂਦੇ ਆ ਰਹੇ ਔਰ ਜਿਹੜੇ ਇਹ ਲੱਗੇ ਹੋਏ ਨੇ ਥੈਲੇ, ਇਹ ਪਰਲੇ ਪਾਸੇ ਵੀ ਤੇ ਥੈਲੇ ਪਹਿਲਾਂ ਪਿੰਡਾਂ ਵਾਲਿਆਂ ਨੇ ਆਪ ਹੀ ਲਾਏ, ਅਜੇ ਤੱਕ ਪ੍ਰਸ਼ਾਸਨ ਵੱਲੋਂ, ਨਹਿਰ ਵਾਲਿਆਂ ਵੱਲੋਂ, ਮਹਿਕਮੇ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਔਰ ਅੱਜ ਐਮਪੀ ਸਾਹਿਬ, ਮੈਂ ਇੱਥੇ ਪਿੰਡ ਦੀ ਪੰਚਾਇਤ, ਪਿੰਡ ਦੇ ਨਗਰ ਨਿਵਾਸੀ ਇਕੱਠੇ ਹੋ ਕੇ ਅੱਜ ਇਸ ਨਹਿਰ ਦਾ ਮੌਕਾ ਦੇਖ ਕੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਸੁੱਤੀ ਹੋਈ ਨੀਂਦ ਚੋਂ ਉੱਠੋ, ਇਹ ਬਹੁਤ ਵੱਡੀ ਘਟਨਾ ਵਾਪਰ ਸਕਦੀ ਹੈ। ਕਿਸੇ ਵੇਲੇ ਵੀ ਰਾਤ ਨੂੰ ਪਾਣੀ ਜਾਂ ਦਿਨ ਵੇਲੇ, ਨਾਲ ਸਕੂਲ ਹੈ ਪਿੰਡ ਦਾ, ਸੀਨੀਅਰ ਸੈਕੰਡਰੀ ਸਕੂਲ ਹੈ, ਨਾਲ ਪਿੰਡ ਹੈ। ਇਹ ਨਹਿਰ ਤਕਰੀਬਨ ਚਾਲੀ ਫੁੱਟ ਉੱਚੀ ਹੈਗੀ ਹੈ ਉਹਦੇ ਤੋਂ ਥੱਲੇ ਜਿਹੜੀ ਸਾਡੀ ਜ਼ਮੀਨ ਹੈ, ਔਰ ਜੇ ਪਾਣੀ ਇੱਥੋਂ ਟੁੱਟ ਗਿਆ ਤਾਂ ਪਿੰਡ ਦਾ ਨੁਕਸਾਨ ਵੀ ਹੋਊਗਾ, ਫਸਲਾਂ ਪੱਕੀਆਂ ਦਾ ਨੁਕਸਾਨ ਹੋਊਗਾ ਔਰ ਅੱਗੇ ਜਿਹੜਾ ਜਿਹੜਾ ਇਹ ਪਾਣੀ ਜਾ ਰਿਹਾ ਉਹਨਾਂ ਲੋਕਾਂ ਨੂੰ ਪਾਣੀ ਨਾ ਖੇਤਾਂ ਨੂੰ ਨਾ ਪੀਣ ਨੂੰ ਮਿਲਣਾ ਔਰ ਇਹ ਨਹਿਰ ਜਿਹੜੀ ਹੈਗੀ ਹੈ ਇਹਨੇ ਬਹੁਤ ਵੱਡਾ ਨੁਕਸਾਨ ਕਰਨਾ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਮੁੱਖ ਮੰਤਰੀ ਨੂੰ, ਮੰਤਰੀ ਇਰੀਗੇਸ਼ਨ ਨੂੰ ਔਰ ਚੇਅਰਮੈਨ ਬੀਬੀਐਮਬੀ ਨੂੰ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਥਰੂ ਕਿ ਇਹਦੇ ਤੇ ਜਲਦੀ ਤੋਂ ਜਲਦੀ ਐਕਸ਼ਨ ਲੈ ਕੇ ਜਿਹੜੇ ਸਾਡੇ ਸੈਕਟਰੀ ਨੇ ਜਿਹੜੇ ਇਰੀਗੇਸ਼ਨ ਦੇ, ਉਹਨਾਂ ਨੂੰ ਬੇਨਤੀ ਕਰਦਾ ਆ ਕਿ ਉਹ ਇਹਦੇ ਤੇ ਇਮੀਡੀਏਟ ਐਕਸ਼ਨ ਲੈਣ ਤਾਂ ਕਿ ਇਹਨੂੰ ਟੁੱਟਣ ਤੋਂ ਬਚਾਇਆ ਜਾ ਸਕੇ, ਵੱਡੇ ਨੁਕਸਾਨ ਤੋਂ ਬਚਾਇਆ ਜਾ ਸਕੇ ਔਰ ਜਾਨੀ ਮਾਲੀ ਨੁਕਸਾਨ ਦਾ ਨੁਕਸਾਨ ਤੋਂ ਬਚਾਇਆ ਜਾ ਸਕੇ। ਇਹ ਮੇਰੀ ਬੇਨਤੀ ਹੈ, ਕਿਉਂਕਿ ਸੁੱਤਾ ਹੋਇਆ ਪ੍ਰਸ਼ਾਸਨ ਪਤਾ ਨਹੀਂ ਕਿਉਂ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ। ਹੁਣ ਤੁਸੀਂ ਆਪਣੀਆਂ ਅੱਖਾਂ ਨਾਲ ਤੁਸੀਂ ਦੇਖ ਹੀ ਲਏ ਤਾਂ ਵੀਡੀਓ ਬਣਾਈ ਹੈ ਤੁਸੀਂ। ਸੋ ਮੈਂ ਮੈਨੂੰ ਐ ਲੱਗਦਾ ਵੀ ਜੇ ਇਹਨਾਂ ਨੇ ਅੱਜ ਕੱਲ੍ਹ ਚ ਨਾ ਕੀਤਾ ਤਾਂ ਲੋਕਾਂ ਦਾ ਰੋਸ ਦਾ ਸਾਹਮਣਾ ਇਹਨਾਂ ਨੂੰ ਕਰਨਾ ਪਊਗਾ ਔਰ ਇਹਦੇ ਵਾਸਤੇ ਫਿਰ ਇਹ ਤਿਆਰ ਰਹਿਣ।
ਮੈਂ ਮੈਂਬਰ ਪੰਚਾਇਤ ਗੁਰਸੇਵਕ ਸਿੰਘ ਹਾਂ ਜੀ।
ਅੱਛਾ, ਕੀ ਸਮੱਸਿਆ ਆ ਰਹੀ ਹੈ ਪਿੰਡ 'ਚ?
ਸਮੱਸਿਆ ਜੀ ਪਿਛਲੇ ਇੱਕ ਸਾਲ ਤੋਂ ਬਰਸਾਤਾਂ ਦਿਨਾਂ ਤੋਂ ਇਹ ਨਹਿਰ ਟੁੱਟ ਗਈ ਸੀ। ਪ੍ਰਸ਼ਾਸਨ ਨੂੰ ਬਾਰ-ਬਾਰ ਫੋਨ ਕਰੇ, ਪ੍ਰਸ਼ਾਸਨ ਆਏ ਨਹੀਂ ਹੈਗੇ। ਉਸ ਤੋਂ ਬਾਅਦ ਪਿੰਡ ਵਾਸੀਆਂ ਨੇ ਚਨਾਥਲ ਵਾਲਾ ਪਾਸਾ, ਟੌੜਾ ਵਾਸੀਆਂ ਨੇ ਪਰਲਾ ਪਾਸਾ, ਕਿਉਂਕਿ ਉਹ ਜਿਹੜੀ ਕੰਧ ਆ, ਸੜਕ ਬਿਲਕੁਲ ਨਹਿਰ ਦੇ ਵਿੱਚ ਦੋ ਵਾਰੀ ਗਿਰ ਚੁੱਕੀ ਆ ਉਹ।
ਇਹ ਇੰਨਾ ਖਤਰਨਾਕ ਅੱਜ ਜਿਹੜਾ ਇਹ ਤੁਸੀਂ ਮੰਜ਼ਰ ਦੇਖ ਰਹੇ ਹੋ, ਸੜਕ ਖੋਖਲੀ ਹੋ ਗਈ ਹੇਠੋਂ, ਉਹਦੇ ਉੱਪਰ ਭਾਰੀ ਵਾਹਨ ਲੰਘਦੇ ਨੇ। ਰਾਤ ਬਰਾਤ ਪਤਾ ਵੀ ਨਹੀਂ ਲੱਗਣਾ ਕੌਣ ਇਹਦੇ ਵਿੱਚ ਰੁੜ ਗਿਆ। ਤਾਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਕੋਈ ਹੱਲ ਕਰੋ। ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ, ਆਲੇ ਦੁਆਲੇ ਕਈ ਪਿੰਡਾਂ 'ਚ।
ਪਹਿਲਾਂ ਕੋਈ ਤੁਸੀਂ ਪ੍ਰਸ਼ਾਸਨ ਨੂੰ ਮੰਗ ਅਹ, ਕੀ- ਕੀਤਾ ਜੀ? ਕੋਈ ਨੰਬਰ ਨੰਬਰ ਆਇਆ ਜੀ?
ਪ੍ਰਸ਼ਾਸਨ ਨੂੰ ਬਹੁਤ ਵਾਰੀ ਜੀ, ਪ੍ਰਸ਼ਾਸਨ ਆ ਕੇ ਦੇਖ ਕੇ ਮੁੜ ਜਾਂਦੇ ਨੇ। ਇੱਥੇ ਦੇ ਵਿਧਾਇਕ ਸਾਹਿਬ ਵੀ ਆਏ ਸੀ, ਉਹ ਇੱਥੇ ਖੜ ਕੇ ਅ, ਉਂਗਲੀ ਕਰ ਕਰਕੇ ਕਹਿੰਦੇ ਕਹਿੰਦੇ ਵੀ ਜਿਹੜਾ ਕੁਝ ਚਾਹੀਦਾ ਤੁਹਾਨੂੰ ਪੰਜ ਮਿੰਟ 'ਚ ਆ ਜਾਊਗਾ ਇੱਥੇ। ਮੈਂ ਹੁਣੇ ਹੁਣੇ ਮੇਰੀ ਅਫਸਰਾਂ ਨਾਲ ਗੱਲ ਹੋ ਗਈ, ਪਰੰਤੂ ਸਾਲ ਲੰਘ ਗਿਆ, ਕੁਝ ਵੀ ਨਹੀਂ ਹੋਇਆ ਜੀ ਇੱਥੇ।
Subscribe to One India channel and never miss an update.